ਜਿੱਥੋਂ ਸੂਰਜ ਉਗਦਾ ਹੈ। ਲੇਖਕ ਕਿਰਪਾਲ ਕਜ਼ਾਕ। ਫੌਜੀ ਉਸ ਵੇਲੇ ਬਹੁਤ ਗੁੱਸੇ ਵਿੱਚ ਆ ਜਾਂਦਾ ਹੈ, ਜਦੋਂ ਉਹ ਚੱਠਿਆਂ ਵੱਲੋਂ ਨਹਿਰੀ ਮੋਘੇ ਨੂੰ ਲਾਇਆ ਪਾੜ ਵੇਖਦਾ ਹੈ। ਫੌਜੀ ਗੁੱਸੇ ਵਿੱਚ ਇਹ ਗੱਲ ਧਰਮੇ ਤਰਖਾਣ ਅਤੇ ਥੜ੍ਹੇ ਉੱਤੇ ਬੈਠੇ ਨੂਪੇ ਰੰਘੜ ਅਤੇ ਗ੍ਰੰਥੀ ਅਤੇ ਸੁਰਤੇ ਨੂੰ ਦੱਸਦਾ ਹੈ। ਫੌਜੀ ਉਹਨਾਂ ਨੂੰ ਆਖਦਾ ਹੈ ਕਿ ਤਕਾਵੀ ਦੇਣ ਦੇ ਵੇਲੇ ਉਹਨਾਂ ਨੂੰ ਚਰੀ ਵਿੱਚ ਲੁਕਣਾ ਪਵੇਗਾ, ਤਕਾਵੀ ਮਤਲਬ ਪੈਸੇ, ਜੇ ਮੋਘੇ ਦਾ ਪਾੜ ਚੱਠਿਆਂ ਦੀ ਜ਼ਮੀਨ ਨੂੰ ਹੀ ਪਾਣੀ ਦਿੰਦਾ ਰਿਹਾ। ਥੜ੍ਹੇ ਉੱਤੇ ਬੈਠੇ ਲੋਕ ਫੌਜੀ ਦੀ ਇੱਜ਼ਤ ਕਰਦੇ ਸਨ, ਇਸ ਲਈ ਚੁੱਪ ਕਰਕੇ ਉਸਦੀ ਸੁਣੀ ਗਏ। ਜਦੋਂ ਉੱਥੇ ਬੈਠੇ ਬੰਦਿਆਂ ਨੂੰ ਚੱਠਿਆਂ ਦੀ ਜ਼ਿਆਦਤੀ ਬਾਰੇ ਪਤਾ ਲੱਗਦਾ ਹੈ ਤਾਂ ਉਹਨਾਂ ਦੇ ਹੱਥੋਂ ਤਾਸ਼ ਖਿੱਲਰ ਜਾਂਦੀ ਹੈ। ਥੜ੍ਹਾ ਮਤਲਬ ਜਿੱਥੇ ਲੋਕ ਪਿੰਡਾਂ 'ਚ ਬੈਠਦੇ ਆ। ਗ੍ਰੰਥੀ ਨੇ ਹੈਰਾਨ ਹੋ ਕੇ ਉਸ ਫੈਸਲੇ ਬਾਰੇ ਦੱਸਿਆ, ਜਿਹੜਾ ਉਹਨਾਂ ਨੇ ਗੁਰਦੁਆਰੇ ਵਿੱਚ ਇਕੱਠੇ ਹੋ ਕੇ ਕੀਤਾ ਸੀ ਕਿ ਇਸ ਵਾਰ ਕੋਈ ਵੀ ਨਹਿਰ ਦੇ ਪਾਣੀ ਦੀ ਚੋਰੀ ਲਈ ਪਾਈਪ ਨਹੀਂ ਲਾਵੇਗਾ। ਪਰ ਚੱਠਿਆਂ ਨੇ ਆਪਣੇ ਖੇਤਾਂ ਵਿੱਚ ਪਾਣੀ ਛੱਡਣ ਲਈ ਨਹਿਰ ਨੂੰ ਹੀ ਪਾੜ ਲਾ ਲਿਆ ਅਤੇ ਘਾਹ ਫੂਸ ਉੱਤੇ ਰੱਖ ਕੇ ਪਾੜ ਨੂੰ ਲੋਕਾਂ ਦੀ ਨਜ਼ਰ ਤੋਂ ਬਚਾਇਆ ਹੋਇਆ ਸੀ। ਪਿੰਡ ਦੇ ਬਾਕੀ ਲੋਕ ਜਾਣਦੇ ਸੀ ਕਿ ਚੱਠਿਆਂ ਵਾਲੇ ਆਪਣਾ ਫਾਇਦਾ ਸੋਚਦੇ ਸੀ। ਉਹਨਾਂ ਦੇ ਤਿੰਨ ਪੁੱਤਰ ਅਫ਼ਸਰ ਸਨ ਅਤੇ ਉਹ ਘਰੋਂ ਵੀ ਤਕੜੇ ਸਨ। ਪਰ ਫਿਰ ਵੀ ਫੌਜੀ ਦੁਆਰਾ ਉਠਾਈ ਗਈ ਚੱਠਿਆਂ ਵਿਰੁੱਧ ਆਵਾਜ਼ ਵਿੱਚ ਲੋਕ ਸ਼ਾਮਲ ਹੋਣੇ ਸ਼ੁਰੂ ਹੋ ਗਏ। ਥੜ੍ਹੇ ਉੱਤੇ ਹੀ ਇਸ ਬਾਰੇ ਗੱਲਬਾਤ ਸ਼ੁਰੂ ਹੋਈ। ਭੀੜ ਵਿੱਚੋਂ ਕਿਸੇ ਨੇ ਆਖਿਆ ਕਿ ਫੌਜੀ ਥਾਣੇ ਗਿਆ ਹੈ ਤਾਂ ਕਿ ਚੱਠਿਆਂ ਵਿਰੁੱਧ ਰਿਪੋਰਟ ਲਿਖਾਈ ਜਾ ਸਕੇ। ਲੋਕਾਂ ਦੇ ਇਕੱਠ ਵਿੱਚੋਂ ਹੀ ਕਿਸੇ ਨੇ ਜਵਾਬ ਦਿੱਤਾ ਕਿ ਕੋਈ ਵੀ ਚੱਠਿਆਂ ਦਾ ਕੁਝ ਨਹੀਂ ਵਿਗਾੜ ਸਕਦਾ। ਲੋਕਾਂ ਦੇ ਇਕੱਠ ਵਿੱਚ ਫੌਜੀ ਸਰਪੰਚਾਂ ਦਾ ਵੀ ਪਰਦਾਫਾਸ਼ ਕਰਦਾ ਹੈ। ਫੌਜੀ ਸਰਪੰਚਾਂ ਦਾ ਵੀ ਪਰਦਾਫਾਸ਼ ਕਰਦਾ ਹੈ ਕਿ ਉਹਨਾਂ ਇਸ ਨਹਿਰ ਦੇ ਪਾੜ ਬਾਰੇ ਪਤਾ ਸੀ, ਵੀ ਉਹਨਾਂ ਨੂੰ ਇਸ ਨਹਿਰ ਦੇ ਪਾੜ ਬਾਰੇ ਪਤਾ ਸੀਗਾ।
ਫੌਜੀ ਅਤੇ ਲੋਕ ਨਹਿਰ ਦੇ ਪਾੜ ਬਾਰੇ ਗੱਲਾਂ ਕਰ ਰਹੇ ਸਨ ਕਿ ਭੀਮ ਬਲੈਕੀਆ, ਚੰਦ 10 ਨੰਬਰੀਆ ਅਤੇ ਹੁਕਮਾ ਦਲਾਲ ਭੜਕੀਲੇ ਕੱਪੜੇ ਪਾ ਕੇ ਉਹਨਾਂ ਵਿੱਚ ਆ ਖੜ੍ਹਦੇ ਹਨ। ਪਿੰਡ ਦਾ ਇੱਕ ਬਜ਼ੁਰਗ ਕਹਿੰਦਾ ਹੈ ਕਿ ਉਹ ਚੱਠਿਆਂ ਦੀ ਇਸ ਕਰਤੂਤ ਬਾਰੇ ਨਹਿਰ ਵਾਲਿਆਂ ਨੂੰ ਦੱਸਣ। ਭੀੜ ਵਿੱਚੋਂ ਹੀ ਕੋਈ ਬੋਲਦਾ ਹੈ ਕਿ ਨਹਿਰ ਵਾਲਿਆਂ ਨੇ ਪੈਸੇ ਖਾਧੇ ਹੋਏ ਹਨ, ਇਸ ਲਈ ਚੁੱਪ ਬੈਠੇ ਹਨ। ਫੌਜੀ ਚੱਠਿਆਂ ਦੇ ਵਿਰੋਧ ਵਿੱਚ ਬੋਲਦਾ ਹੈ। ਭੀਮ ਬਲੈਕੀਆ ਚੱਠਿਆਂ ਦੇ ਹੱਕ ਵਿੱਚ ਬੋਲਦਾ ਹੈ। ਐਨੇ ਨੂੰ ਗਾਮਾ ਤੇ ਮੁਨਸ਼ੀ ਵੀ ਉੱਥੇ ਆ ਜਾਂਦੇ ਹਨ। ਗਾਮਾ ਦੱਸਦਾ ਹੈ ਕਿ ਉਹਨਾਂ ਨੇ ਇੱਕ ਸੁਸਾਇਟੀ ਬਣਾਈ ਹੈ, ਜੋ ਲੋਕਾਂ ਨੂੰ ਕਿਸ਼ਤਾਂ 'ਤੇ ਰਿਕਸ਼ਾ ਲੈ ਕੇ ਦੇਵੇਗੀ। ਗਾਮੇ ਨੂੰ ਜਦੋਂ ਚੱਠਿਆਂ ਦੀ ਧੱਕੇਸ਼ਾਹੀ ਦਾ ਪਤਾ ਲੱਗਾ ਤਾਂ ਉਹ ਜੋਸ਼ ਵਿੱਚ ਆ ਕੇ ਅਰਜ਼ੀ 'ਤੇ ਗਵਾਹੀ ਭਰਨ ਲਈ ਕਹਿੰਦੇ ਹਨ, ਕਿਉਂਕਿ ਚੱਠਿਆਂ ਨੇ ਕੁਝ ਦਿਨ ਪਹਿਲਾਂ ਹੀ ਉਸ ਦੀ ਲਾਹ-ਪਾਹ ਕੀਤੀ ਸੀ। ਪਰ ਜਦੋਂ ਉਹ ਉੱਥੇ ਖੜ੍ਹੇ ਬਲਕਾਰ ਨੂੰ ਵੇਖਦਾ ਹੈ ਤਾਂ ਆਪਣੀ ਕਹੀ ਗੱਲ ਤੋਂ ਮੁੱਕਰ ਜਾਂਦਾ ਹੈ। ਹੋਰ ਵੀ ਲੋਕ ਬਲਕਾਰ ਨੂੰ ਦੇਖ ਕੇ ਡਰ ਜਾਂਦੇ ਹਨ, ਕਿਉਂਕਿ ਉਹ ਬਹੁਤ ਨਿਰਦਈ ਹੈ। ਬੰਦਾ ਵੱਢਣਾ ਉਸ ਦੇ ਲਈ ਬਹੁਤ ਮਾਮੂਲੀ ਗੱਲ ਸੀ। ਬਲਕਾਰ ਦੇ ਹੌਸਲੇ ਨਾਲ ਭੀਮ, ਚੰਦ 10 ਨੰਬਰੀਆ ਅਤੇ ਹੁਕਮਾ ਦਲਾਲ ਵੀ ਖੰਗੂਰਾ ਮਾਰਦੇ ਲੰਘ ਪਏ। ਲੋਕਾਂ ਨੇ ਆਪਣੀ ਗੱਲਬਾਤ ਦਾ ਵਿਸ਼ਾ ਬਦਲ ਲਿਆ। ਦਲੀਪੇ ਮਾਸਟਰ ਨੇ ਉਹਨਾਂ ਨੂੰ ਮੋਗੇ ਦੇ ਮਸਲੇ ਬਾਰੇ ਗੱਲ ਕਰਨ ਲਈ ਕਿਹਾ। ਬਾਰੂ ਕਿਸੇ ਦਾ ਸਮਾਨ ਅੱਡੇ ਤੋਂ ਅੱਗੇ ਲਿਜਾਣ ਲਈ ਨਹੀਂ ਸੀ ਮੰਨਦਾ। ਹੁਕਮਾ ਦਲਾਲ ਤਾਂਗਿਆਂ ਦੇ ਵਧੇ ਹੋਏ ਰੇਟਾਂ ਦੀ ਗੱਲ ਕਰਦਾ ਹੈ ਅਤੇ ਆਖਦਾ ਹੈ ਕਿ ਤਾਂਗਿਆਂ ਦੀ ਜਗ੍ਹਾ ਟਰਾਲੀਆਂ ਚਲਾਈਆਂ ਜਾਣ। ਬਲਕਾਰ ਆਖਦਾ ਹੈ ਕਿ ਉਹ ਮਹੀਨੇ ਵਿੱਚੋਂ ਤਿੰਨ ਗੇੜੇ ਲਾਇਆ ਕਰੇਗਾ। ਹੋਰ ਲੋਕ ਵੀ ਆਪਣੀ ਸਹਿਮਤੀ ਪ੍ਰਗਟ ਕਰਦੇ ਹਨ ਅਤੇ ਕੱਪੜੇ ਝਾੜਦੇ ਉੱਥੋਂ ਉੱਠ ਖੜ੍ਹਦੇ ਹਨ। ਬਲਕਾਰ ਫੌਜੀ ਨਾਲ ਹੰਕਾਰ ਵਿੱਚ ਅੱਖਾਂ ਮੇਲਦਾ ਹੈ। ਫੌਜੀ ਨੂੰ ਉਹ ਸਾਰੇ ਲੋਕ ਗਿਰਧਾਂ ਵਾਂਗ ਜਾ ਲੱਗਦੇ ਹਨ। ਫੌਜੀ ਦਿਲ ਵਿੱਚ ਆਖਦਾ ਹੈ ਕਿ ਉਹ ਇੱਕ ਦਿਨ ਅਜਿਹੇ ਲੋਕ ਲੱਭੇਗਾ ਜਿਹੜੇ ਉਸ ਦੇ ਕਹੇ ਦੀ ਇੱਜ਼ਤ ਕਰਨਗੇ। ਚਾਰੇ ਪਾਸੇ ਧੂੜ ਉੱਡ ਰਹੀ ਸੀ ਅਤੇ ਫੌਜੀ ਦੀ ਕੱਛ ਵਿਚਲੀ ਵਿਸਾਖੀ ਡਮਰੂ ਵਾਂਗ ਖੜਕਦੀ ਦੂਰ ਤੱਕ ਸੁਣਾਈ ਦੇ ਰਹੀ ਸੀ।